ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਲੇਕਿਨ ਧਰਨੇ ਲੱਗਦੇ ਰਹਿੰਦੇ ਨੇ। ਸਰਕਾਰਾਂ ਦੇ ਨੁਮਾਇੰਦੇ ਆ ਕੇ ਮੀਟਿੰਗਾਂ ਦਵਾਉਂਦੇ ਨੇ, ਲੇਕਿਨ ਉਹ ਮੀਟਿੰਗਾਂ ਬੇਸਿੱਟਾ ਨਿਕਲਦੇ ਹਨ, ਜਿਸ ਤੋਂ ਅੱਜ ਤੰਗ ਆ ਕੇ ਅੱਜ ਇਹਨਾਂ ਨੇ ਸੰਗਰੂਰ ਦੀਆਂ ਬਰਨਾਲਾ ਕੈਂਚੀਆਂ ਵਿੱਚ ਹੱਥ ਵਿੱਚ ਬੈਨਰ ਫੜ ਕੇ ਧਰਨਾ ਲਗਾਇਆ।
150 ਦੇ ਲਗਭਗ ਸਾਡੀ ਗਿਣਤੀ ਆ। ਅਸੀਂ ਰਹਿੰਦੇ ਆ ਸਾਰਾ 6000 ਦੇ ਉੱਪਰ ਹੀ ਰੁਲ ਰਹੇ ਆ। ਓਨਾ ਟਾਈਮ ਹੀ ਉਹ ਸਕੂਲ 'ਚ ਪੜ੍ਹਾਉਂਦੇ ਨੇ, ਓਨਾ ਟਾਈਮ ਹੀ ਅਸੀਂ ਸਕੂਲ 'ਚ ਪੜ੍ਹਾਉਂਦੇ ਆ। ਯੋਗਤਾ ਉਨੀ ਉਹ ਰੱਖਦੇ ਨੇ, ਉਨੀ ਅਸੀਂ ਰੱਖਦੇ ਆ, ਪਰ ਸਾਡੇ ਨਾਲ ਸਰਕਾਰ ਨੇ ਧੋਖਾ ਕਿਉਂ ਕੀਤਾ? ਚੁੱਕਿਆ 2 ਮਹੀਨੇ ਉਹ ਮੀਟਿੰਗ, 2 ਮਹੀਨੇ ਬਾਅਦ ਫੇਰ ਮੀਟਿੰਗ, ਫੇਰ ਮੀਟਿੰਗ, ਇੱਕ ਸਾਲ 2-3 ਮਹੀਨੇ ਹੋ ਗਏ ਸਾਨੂੰ ਮੀਟਿੰਗ ਕਰਦੇ ਕਰਦੇ, ਪਰ ਕਿਸੇ ਮੀਟਿੰਗ ਦੇ ਵਿੱਚ ਕੋਈ ਰਿਜ਼ਲਟ ਨਹੀਂ ਨਿਕਲਿਆ, ਕੁਛ ਵੀ ਰਿਜ਼ਲਟ ਨਹੀਂ ਨਿਕਲਿਆ। ਅਸੀਂ ਉੱਥੇ 6000 ਤੇ ਅੱਜ ਵੀ ਰੁਲ ਰਹੇ ਹਾਂ।
ਸਾਡੀ ਅੱਜ ਵੀ 6000 ਤਨਖਾਹ ਹੈ। ਅਸੀਂ 2008 ਤੋਂ ਸਕੂਲਾਂ ਵਿੱਚ ਕੰਮ ਕਰ ਰਹੇ ਹਾਂ। ਸਰਕਾਰ ਨੇ ਇੱਕ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਲਈ ਇੱਕ ਵੈਲਫੇਅਰ ਪਾਲਿਸੀ ਲਿਆਂਦੀ, 10 ਸਾਲਾ ਪਾਲਿਸੀ। ਅਸੀਂ 2008 ਤੋਂ ਆ ਜੀ, ਅੱਜ ਕਿੰਨੇ ਸਾਲ ਹੋ ਗਏ ਸਾਨੂੰ ਸਕੂਲਾਂ 'ਚ ਰੁਲਦਿਆਂ ਨੂੰ। ਸਰ, ਉਸ ਮਤਲਬ ਸਾਡੇ ਨਾਲ ਵਿਤਕਰਾ ਸਰਕਾਰ ਨੇ ਮਤਰੇਈ ਮਾਂ ਵਾਲਾ ਕਿਉਂ ਕੀਤਾ? ਸਿਰਫ ਸਾਨੂੰ 150 ਬੰਦੇ ਨੂੰ ਵਿੱਚੋਂ ਛੱਡ ਦਿੱਤਾ ਗਿਆ ਪਾਲਿਸੀ 'ਚੋਂ, ਬਾਕੀ ਸਭ ਨੂੰ ਪਾਲਿਸੀ ਦੇ ਵਿੱਚ ਲਿਆ ਕੇ 18,000 ਤਨਖਾਹ ਕਰ ਦਿੱਤੀ ਗਈ। ਸਰਕਾਰ ਨੇ ਵੱਡੇ ਵੱਡੇ ਬੋਰਡ ਲਗਾਏ, ਵੱਡੇ ਵੱਡੇ ਪ੍ਰੋਗਰਾਮ ਕਰਕੇ ਸਾਰੀ ਦੁਨੀਆ ਨੂੰ ਦਿਖਾਇਆ ਵੀ ਅਸੀਂ ਪੱਕੇ ਕਰਤੇ। ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਕੌਣ ਆ? ਅਸੀਂ ਪਾਕਿਸਤਾਨ ਤੋਂ ਆਏ ਹਾਂ ਜੀ?
ਕੱਚੇ ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਲੇਕਿਨ ਧਰਨੇ ਲੱਗਦੇ ਰਹਿੰਦੇ ਨੇ। ਸਰਕਾਰਾਂ ਦੇ ਨੁਮਾਇੰਦੇ ਆ ਕੇ ਮੀਟਿੰਗਾਂ ਦਵਾਉਂਦੇ ਨੇ, ਲੇਕਿਨ ਉਹ ਮੀਟਿੰਗਾਂ ਬੇਸਿੱਟਾ ਨਿਕਲਦੇ ਹਨ, ਜਿਸ ਤੋਂ ਅੱਜ ਤੰਗ ਆ ਕੇ ਅੱਜ ਇਹਨਾਂ ਨੇ ਸੰਗਰੂਰ ਦੀਆਂ ਬਰਨਾਲਾ ਕੈਂਚੀਆਂ ਵਿੱਚ ਹੱਥ ਵਿੱਚ ਬੈਨਰ ਫੜ ਕੇ ਧਰਨਾ ਲਗਾਇਆ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਲਿਖਿਆ ਹੋਇਆ ਹੈ ਧਰਨੇ ਦੇ ਉਹ ਬੈਨਰ ਦੇ ਉੱਪਰ ਕਿ 6000 ਰੁਪਏ ਤਨਖਾਹ ਹਨ ਉਹਨਾਂ ਦੀ, 6000 ਰੁਪਏ ਤਨਖਾਹ ਕੱਚੇ ਅਧਿਆਪਕ, ਇਹਨਾਂ ਨੂੰ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ, ਲੇਕਿਨ ਇਹਨਾਂ ਦੀ ਤਨਖਾਹ ਦੇ ਵਿੱਚ ਵੀ ਹਾਲੇ ਤੱਕ ਸਰਕਾਰ ਵੱਲੋਂ ਵਾਧਾ ਨਹੀਂ ਕੀਤਾ ਗਿਆ। ਮੈਮ, ਕੀ ਕਹਿਣਾ ਚਾਹੋਗੇ? ਅੱਜ ਦਾ ਧਰਨਾ ਲਗਾਇਆ ਗਿਆ, ਕਿੰਨਾ ਚਿਰ ਤੋਂ ਮੰਗਾਂ ਲਮਕ ਰਹੀਆਂ ਨੇ?
ਸਰ, ਸਾਡੇ ਨਾਲ ਦੇ ਜਿਹੜੇ ਸਾਥੀ ਸੀ, ਉਹ 18,000 ਤੇ ਪੱਕੇ ਕਰ ਦਿੱਤੇ ਗਏ ਨੇ, ਸਾਰਿਆਂ ਨੂੰ ਹੀ ਪਤਾ, ਉਹ ਪੱਕੇ ਹੋ ਚੁੱਕੇ ਨੇ। ਅਸੀਂ ਵੀ ਉਹਨਾਂ ਦੇ ਨਾਲ ਦੇ ਹੀ ਸਾਥੀ ਆ। 150 ਦੇ ਲਗਭਗ ਸਾਡੀ ਗਿਣਤੀ ਆ। ਅਸੀਂ ਰਹਿੰਦੇ ਆ ਸਾਰਾ 6000 ਦੇ ਉੱਪਰ ਹੀ ਰੁਲ ਰਹੇ ਆ। ਓਨਾ ਟਾਈਮ ਹੀ ਉਹ ਸਕੂਲ 'ਚ ਪੜ੍ਹਾਉਂਦੇ ਨੇ, ਓਨਾ ਟਾਈਮ ਹੀ ਅਸੀਂ ਸਕੂਲ 'ਚ ਪੜ੍ਹਾਉਂਦੇ ਆ। ਯੋਗਤਾ ਉਨੀ ਉਹ ਰੱਖਦੇ ਨੇ, ਉਨੀ ਅਸੀਂ ਰੱਖਦੇ ਆ, ਪਰ ਸਾਡੇ ਨਾਲ ਸਰਕਾਰ ਨੇ ਧੋਖਾ ਕਿਉਂ ਕੀਤਾ? ਜਦੋਂ ਅਸੀਂ ਬਰਾਬਰ ਯੋਗਤਾ ਰੱਖਦੇ ਆ, ਬਰਾਬਰ ਸਾਡਾ ਟਾਈਮ ਪੂਰਾ ਹੁੰਦਾ, ਤਾਂ ਸਾਨੂੰ ਵੀ ਉਹਨਾਂ ਦੇ ਨਾਲ ਪਾਲਿਸੀ 'ਚ ਲਿਆ ਕੇ 18,000 ਤੇ ਕੀਤਾ ਜਾਵੇ। ਅਸੀਂ ਮਾਨਸਿਕ ਸੰਤਾਪ ਹੰਢਾ ਰਹੇ ਹਾਂ ਸਰ।
ਸਰਕਾਰ ਦੀਆਂ ਨਿਕੰਮੀਆਂ ਨੀਤੀਆਂ ਦੇ ਕਾਰਨ ਅਸੀਂ ਥੱਕ ਚੁੱਕੇ ਆ। 2 ਮਹੀਨੇ ਉਹ ਮੀਟਿੰਗ, 2 ਮਹੀਨਿਆਂ ਬਾਅਦ ਫੇਰ ਮੀਟਿੰਗ, ਫੇਰ ਮੀਟਿੰਗ, ਇੱਕ ਸਾਲ 2-3 ਮਹੀਨੇ ਹੋ ਗਏ ਸਾਨੂੰ ਮੀਟਿੰਗ ਕਰਦੇ ਕਰਦੇ, ਪਰ ਕਿਸੇ ਮੀਟਿੰਗ ਦੇ ਵਿੱਚ ਕੋਈ ਰਿਜ਼ਲਟ ਨਹੀਂ ਨਿਕਲਿਆ, ਕੁਛ ਵੀ ਰਿਜ਼ਲਟ ਨਹੀਂ ਨਿਕਲਿਆ। ਅਸੀਂ ਉੱਥੇ 6000 ਤੇ ਅੱਜ ਵੀ ਰੋਲ ਰਹੇ ਹਾਂ ਸਰ।
ਮੈਂ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਗਾ ਕਿ ਕੱਚੇ ਅਧਿਆਪਕਾਂ ਨੂੰ ਪੱਕਾ ਕਰ ਦਿੱਤਾ, ਜਿਨ੍ਹਾਂ ਦੇ ਤਨਖਾਹਾਂ ਘੱਟ ਸੀਗੀਆਂ ਤਨਖਾਹ ਵਧਾ ਦਿੱਤੀਆਂ, ਲੇਕਿਨ ਤੁਹਾਡੇ 157 ਹਾਲੇ ਅਧਿਆਪਕ ਕੱਚੇ ਨੇ, ਤਨਖਾਹ 'ਚ ਵੀ ਵਾਧਾ ਨਹੀਂ ਹੋਇਆ।
ਨਾ ਜੀ ਸਰ, ਸਾਡੀ ਅੱਜ ਵੀ 6000 ਤਨਖਾਹ ਹੈ। ਅਸੀਂ 2008 ਤੋਂ ਸਕੂਲਾਂ ਵਿੱਚ ਕੰਮ ਕਰ ਰਹੇ ਹਾਂ। ਸਰਕਾਰ ਨੇ ਇੱਕ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਲਈ ਇੱਕ ਵੈਲਫੇਅਰ ਪਾਲਿਸੀ ਲਿਆਂਦੀ, 10 ਸਾਲਾ ਪਾਲਿਸੀ। ਅਸੀਂ 2008 ਤੋਂ ਆ ਜੀ, ਅੱਜ ਕਿੰਨੇ ਸਾਲ ਹੋ ਗਏ ਸਾਨੂੰ ਸਕੂਲਾਂ 'ਚ ਰੁਲਦਿਆਂ ਨੂੰ। ਸਰ, ਉਸ ਮਤਲਬ ਸਾਡੇ ਨਾਲ ਵਿਤਕਰਾ ਸਰਕਾਰ ਨੇ ਮਤਰੇਈ ਮਾਂ ਵਾਲਾ ਕਿਉਂ ਕੀਤਾ? ਸਿਰਫ ਸਾਨੂੰ 150 ਬੰਦੇ ਨੂੰ ਵਿੱਚੋਂ ਛੱਡ ਦਿੱਤਾ ਗਿਆ ਪਾਲਿਸੀ 'ਚੋਂ, ਬਾਕੀ ਸਭ ਨੂੰ ਪਾਲਿਸੀ ਦੇ ਵਿੱਚ ਲਿਆ ਕੇ 18,000 ਤਨਖਾਹ ਕਰ ਦਿੱਤੀ ਗਈ। ਸਰਕਾਰ ਨੇ ਵੱਡੇ ਵੱਡੇ ਬੋਰਡ ਲਗਾਏ, ਵੱਡੇ ਵੱਡੇ ਪ੍ਰੋਗਰਾਮ ਕਰਕੇ ਸਾਰੀ ਦੁਨੀਆ ਨੂੰ ਦਿਖਾਇਆ ਵੀ ਅਸੀਂ ਪੱਕੇ ਕਰਤੇ। ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਕੌਣ ਆ? ਅਸੀਂ ਪਾਕਿਸਤਾਨ ਤੋਂ ਆਏ ਹਾਂ ਜੀ? ਅਸੀਂ ਇਹਦੇ ਵਿੱਚ ਨਹੀਂ ਹੈਗੇ ਪੰਜਾਬ ਦੇ? ਅਸੀਂ ਸਕੂਲਾਂ ਨੂੰ ਟਾਈਮ ਨਹੀਂ ਦਿੱਤਾ। ਮੈਂ ਸਿੰਗਲ ਟੀਚਰ ਸਕੂਲ ਆ ਜੀ, ਮੈਂ BLO duty ਮੈਂ ਕਰਦੀ ਹਾਂ, ਇਲੈਕਸ਼ਨ ਡਿਊਟੀ ਮੇਰੀ ਹੁੰਦੀ ਹੈ, BLO duty ਮੇਰੀ ਹੈ, ਹੁਣ ਫਲੱਡ 'ਚ ਡਿਊਟੀ ਮੇਰੀ ਹੈ, SCPC ਵੋਟਾਂ ਬਣਦੀਆਂ ਨੇ। ਮੇਰੀ 6000 ਦੇ ਵਿੱਚ ਮੈਂ ਕੀ ਕਰ ਸਕਦੀ ਹਾਂ? ਮੇਰਾ ਇੱਕ ਕੱਲੀ ਦਾ ਖਰਚਾ ਨਹੀਂ ਪੂਰਾ ਹੁੰਦਾ। 6000 ਦੇ ਵਿੱਚ ਮੈਂ ਆਪਣਾ ਪਰਿਵਾਰ ਕਿਵੇਂ ਪਾਲਦੀ ਹਾਂ? ਸਰਕਾਰ ਮੈਨੂੰ ਇਹ ਜਵਾਬ ਦੇਵੇ, ਮਾਨ ਸਾਹਿਬ ਸਾਨੂੰ ਇਹ ਦੱਸਣ ਆ ਕੇ, ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਸੀ, ਸਾਡੇ ਨਾਲ ਵਿਤਕਰਾ ਕਿਉਂ ਕੀਤਾ ਗਿਆ? ਆਉਣ ਵਾਲੀਆਂ ਜਿਮਨੀ ਚੋਣਾਂ ਹੁਣ ਬਰਨਾਲੇ ਨੇ ਜੀ, ਉੱਥੇ ਅਸੀਂ ਅੱਗੇ ਹੋ ਕੇ ਘੇਰਾਂਗੇ ਇਹਨਾਂ ਨੂੰ। ਸਰਕਾਰ ਦੇ ਅੱਗੇ ਅਸੀਂ ਹੋਵਾਂਗੇ ਆਉਣ ਵਾਲੀ ਜਿਮਨੀ ਚੋਣਾਂ ਦੇ ਵਿੱਚ ਬਰਨਾਲੇ ਦੇ ਵਿੱਚ। ਜਿੱਥੇ ਵੀ ਇਹ ਇਹਨਾਂ ਦੀ ਰੈਲੀ ਹੋਊਗੀ, ਜਿੱਥੇ ਵੋਟਾਂ ਮੰਗਣ ਜਾਣਗੇ, ਮੂਹਰੇ ਅਸੀਂ ਖੜੇ ਹੋਵਾਂਗੇ।
ਮੈਮ, ਕੇਜਰੀਵਾਲ ਵੀ ਆਇਆ ਸੀਗਾ ਧਰਨੇ ਵਿੱਚ ਮੋਹਾਲੀ, ਕੀ ਕਹਿ ਗਏ ਸੀ ਉਹ?
ਉਹ ਕਹਿੰਦੇ ਸੀ ਜੀ ਕਿਸੇ ਨੂੰ ਕੱਚਾ ਨਹੀਂ ਛੱਡਣਾ, ਕੱਚਾ ਸ਼ਬਦ ਅਸੀਂ ਛੱਡਣਾ ਹੀ ਨਹੀਂ ਹੈਗਾ, ਸਭ ਨੂੰ ਪੱਕਾ ਕਰਨਾ ਹੈਗਾ। ਅਸੀਂ ਹੁਣ ਕਿੱਥੇ ਆਂਗੇ? ਅਸੀਂ ਕੱਚੇ ਆਂਗੇ। ਹੁਣ ਕਿੱਥੇ ਕੇਜਰੀਵਾਲ ਵਾਲੇ ਉਹਨਾਂ ਦਾ ਸੁਪਰੀਮੋ ਹੈ ਜਿਹੜਾ, ਕਿੱਥੇ ਨੇ ਉਹ? ਅਸੀਂ ਕੱਚੇ ਆਂਗੇ, ਸਾਨੂੰ ਪੱਕਾ ਕਰੋ, ਉਹਨਾਂ ਦੇ ਬਰਾਬਰ ਕਰੋ। ਅਸੀਂ ਉਹਦੇ ਬਰਾਬਰ ਕੰਮ ਕਰ ਰਹੇ ਹਾਂ ਨਾ, ਅਸੀਂ ਤਾਂ ਰੁਲਦੇ ਪਏ ਹਾਂ ਸੜਕਾਂ ਦੇ ਉੱਪਰ।
ਕਿੰਨੇ ਚਿਰ ਤੋਂ ਮੰਗਾਂ ਲਮਕ ਨੇ ਆਪਣੀ?
ਸਾਡਾ 15 ਅਗਸਤ ਨੂੰ ਗੁਪਤ ਐਕਸ਼ਨ ਹੋਊਗਾ, ਉਹਦੇ ਵਿੱਚ ਜੇ ਕਿਸੇ ਦੀ ਜਾਨ ਜਾਂਦੀ ਹੈ, ਕੁਝ ਵੀ ਹੋ ਸਕਦਾ, ਉਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਅਸੀਂ ਬਹੁਤ ਅੱਕੇ ਪਏ ਹਾਂ ਜੀ, ਅਸੀਂ ਬਹੁਤ ਸਰਕਾਰਾਂ ਤੋਂ ਅੱਕੇ ਪਏ ਹਾਂ। ਸਾਡਾ ਹੁਣ ਮਤਲਬ ਆਪਦਾ ਅਸੀਂ ਆਪਦੇ ਆਪੇ ਵਿੱਚ ਹੈ ਨਹੀਂ ਗੇ, ਬਾਹਰ ਆ। ਅਸੀਂ ਸਰਕਾਰ ਦੇ ਬਹੁਤ ਮਿੰਨਤਾਂ ਕਰ ਲਈਆਂ, ਅਸੀਂ ਬਹੁਤ ਮੀਟਿੰਗਾਂ ਲੈ ਲਈਆਂ। ਦੇਖੋ, ਜਦੋਂ 12,500 ਬੰਦੇ ਨੂੰ ਪੱਕਾ ਕਰ ਸਕਦੇ ਆ, 18,000 ਰੁਪਈਆ ਦੇ ਸਕਦੇ ਆ, ਕਿੱਥੇ 120 ਬੰਦਿਆਂ ਨੂੰ ਦੱਸੋ ਕਿੰਨੀ ਕੁ ਵੱਡੀ ਗੱਲ ਸੀਗੀ ਇਹਨਾਂ ਵਾਸਤੇ ਦੇਣਾ। ਸਾਨੂੰ ਨਹੀਂ ਪਾਲਿਸੀ 'ਚ ਅਸੀਂ ਆਉਂਦੇ, ਸਾਨੂੰ 18,000 ਰੁਪਈਆ ਤਨਖਾਹ ਨਾਲ ਦਿੰਦੇ ਵੀ ਨਾਲ ਦੇ ਕੇ 18,000 ਰੁਪਈਆ ਪਾਲਿਸੀ 'ਚ ਵੀ ਅਸੀਂ ਆਉਂਦੇ ਆ। ਚਲੋ ਅਸੀਂ ਜੇਕਰ ਬਈ ਸਾਨੂੰ 18,000 ਰੁਪਈਆ ਬਰਾਬਰ ਤਨਖਾਹ ਡੀਸੀ ਰੇਟ ਦਾ ਦਿੰਦੇ ਨਾ, ਘੱਟੋ ਘੱਟ ਡੀਸੀ ਰੇਟ ਵੀ 18,000 ਰੁਪਈਆ ਤਨਖਾਹ ਵਾ, ਕਿਉਂ ਨਹੀਂ ਦਿੱਤੀ? ਅਸੀਂ 6000 ਤੇ ਨਿਗੂਣੀਆਂ ਜਿਹੀਆਂ ਤਨਖਾਹ ਤੇ ਅਸੀਂ ਕੰਮ ਕਰੇ ਆ, ਮਤਰੇਈ ਮਾਂ ਵਾਲਾ ਸਲੂਕ ਕੀਤਾ ਸਾਡੇ ਨਾਲ ਸਰਕਾਰ ਨੇ।
ਕੀ ਕਹਿਣਾ ਚਾਹੋਗੇ?
ਅਸੀਂ
ਹਾਂਜੀ ਸਰ, ਸਾਡੇ ਮਤਲਬ ਪਿਛਲੀਆਂ ਸਰਕਾਰਾਂ ਤੋਂ ਸਾਨੂੰ ਆਸ ਨਹੀਂ ਸੀਗੀ, ਇਸੇ ਸਰਕਾਰ ਤੋਂ ਹੀ ਸਾਨੂੰ ਆਸ ਸੀਗੀ। ਚਲੋ ਅਸੀਂ ਮਤਲਬ ਇਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ, ਪੂਰਾ ਯੋਗਦਾਨ ਦਿੱਤਾ ਅਸੀਂ ਵੱਧ ਚੜ੍ਹ ਕੇ। ਜਦੋਂ ਸਾਡੇ ਨਾਲ ਦੇ ਸਾਥੀ 14,000 ਪੱਕੇ ਹੋ ਸਕਦੇ ਆ, ਤਾਂ ਸਾਡੇ ਨਾਲ ਇਹੋ ਜਿਹਾ ਸਲੂਕ ਸਰਕਾਰ ਨੇ ਕਿਉਂ ਕੀਤਾ? ਕਿਉਂ? ਅਸੀਂ ਬਰਾਬਰ ਦੀ ਯੋਗਤਾ ਰੱਖਦੇ ਹਾਂ। 2007-8 ਤੋਂ ਅਸੀਂ ਸਕੂਲਾਂ 'ਚ ਪੜ੍ਹਾ ਰਹੇ ਹਾਂ, ਤਾਂ ਫਿਰ ਸਾਡੇ ਨਾਲ ਕਿਉਂ? ਸਾਡੇ ਵਾਰੀ ਤਨਖਾਹ ਮਤਲਬ ਖਜ਼ਾਨਾ ਸਰਕਾਰ ਕੋਲੇ ਖਤਮ ਹੋ ਗਿਆ, ਬਜਟ ਖਤਮ ਹੋ ਗਿਆ, ਸਿਰਫ 120 30 ਸਾਥੀ ਕਿਉਂ ਛੱਡੇ? ਸਾਡੇ ਨਾਲ ਇਹੋ ਜਿਹਾ ਵਿਤਕਰਾ ਕਿਉਂ? ਪਰ ਹੁਣ ਸਾਡਾ ਜਿਹੜਾ ਸਬਰ ਆ, ਜਿਹੜਾ ਉਹ ਬੰਨ੍ਹ ਟੁੱਟ ਚੁੱਕਾ। ਹੁਣ ਅਸੀਂ ਸੜਕਾਂ ਤੇ ਆਏ ਆ ਤਾਂ ਸੜਕਾਂ ਤੇ ਹੀ ਰਵਾਂਗੇ। 15 ਅਗਸਤ ਤੱਕ ਅਸੀਂ ਜੋ ਮਤਲਬ ਆਤਮ ਹੱਤਿਆ ਤੱਕ ਵੀ ਅਸੀਂ ਜੋ ਕਰਨਾ, ਕਿਉਂਕਿ ਸਾਡੀ ਹੁਣ 6000 ਨਾਲ ਕੋਈ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ। ਸਾਡੇ ਵੀ ਬੱਚੇ, ਅਸੀਂ ਵੀ ਘਰ ਪਾਲਣੇ ਆ, ਅਸੀਂ ਵੀ ਰੈਗੂਲਰ ਟੀਚਰਾਂ ਦੀ ਤਰ੍ਹਾਂ ਅਸੀਂ 2 ਵਜੇ ਤੱਕ ਦਾ ਸਮਾਂ ਦਿੰਨੇ ਆ। ਅਸੀਂ ਮਤਲਬ ਉਹਨਾਂ ਤੋਂ ਵੱਧ ਮਿਹਨਤ ਕਰਦੇ ਆ। ਕਿਉਂ ਕਹਿ ਦਿੰਦੇ ਆ? ਕਿਉਂਕਿ ਇਹਨਾਂ ਕੋਲੇ ਛੋਟੇ ਬੱਚੇ ਆ, ਜ਼ਿਆਦਾ ਮਤਲਬ ਓਵਰ ਟਾਈਮ ਸਾਨੂੰ ਲਾਉਣਾ ਜਾਂ ਵੱਧ ਕਲਾਸਾਂ ਸਾਨੂੰ ਦਿੱਤੀਆਂ ਜਾਂਦੀਆਂ, ਪਰ ਸਾਨੂੰ ਹੀ ਤਨਖਾਹ ਘੱਟ ਕਿਉਂ ਦਿੱਤੀ ਜਾਂਦੀ ਹੈ, ਜਦੋਂ ਕਿ ਸਾਡੇ ਨਾਲ ਦੇ ਸਾਥੀਆਂ ਦੀ ਤਨਖਾਹ ਵਧਾ ਦਿੱਤੀ ਆ? ਤਾਂ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। 15 ਅਗਸਤ ਨੂੰ ਅਸੀਂ ਵੱਧ ਚੜ੍ਹ ਕੇ ਮਤਲਬ ਇਹ ਆਪਦਾ ਆਤਮ ਹੱਤਿਆ ਤੱਕ ਵੀ ਅਸੀਂ ਨਿਰਣਾ ਲੈ ਸਕਦੇ ਹਾਂ। ਇਸ ਦੀ ਸਰਕਾਰ ਜ਼ਿੰਮੇਵਾਰ ਹੋਏਗੀ। Sir, thank you.
ਕੀ ਕਹਿਣਾ ਚਾਹੋਗੇ ਮੈਮ, 42,900 ਨੌਕਰੀ ਦਾ ਬੈਨਰ ਤੇ ਹਮੇਸ਼ਾ ਬੈਨਰ ਲੱਗੇ ਹੁੰਦੇ ਨੇ ਮਾਨ ਸਰਕਾਰ ਵੱਲੋਂ ਕਿ ਟੀਚਰਾਂ ਨੂੰ ਪੱਕਾ ਕਰ ਦਿੱਤਾ ਗਿਆ, ਤਨਖਾਹ ਵਿੱਚ ਵਾਧਾ ਕਰ ਦਿੱਤਾ ਗਿਆ।
ਕੋਈ ਟੀਚਰ ਪੱਕਾ ਨਹੀਂ ਕੀਤਾ ਗਿਆ। ਅਸੀਂ ਉਹਦੇ 6000 ਦੇ 6000 ਦੇ ਆ। ਪਹਿਲੀਆਂ
ਵੀ ਤਨਖਾਹਾਂ ਸਾਡੀਆਂ ਪੂਰੀਆਂ ਨਹੀਂ। ਸਾਡੀ ਯੋਗਤਾ ਬਰਾਬਰ ਸੀ, ਸਾਨੂੰ ਕਿਉਂ ਨਹੀਂ ਲਿਆਂਦਾ ਗਿਆ, ਵਿਚਾਰਿਆ ਗਿਆ ਉਸ ਵਿੱਚ? 10 ਮੀਟਿੰਗਾਂ ਅਸੀਂ ਸਿੱਖਿਆ ਮੰਤਰੀ ਸਾਹਿਬ ਨਾਲ ਕਰ ਚੁੱਕੇ ਆ। ਇਹੀ ਕਹਿੰਦੇ ਆ ਕਿ ਤੁਹਾਡਾ ਹੱਲ ਕਰ ਰਹੇ ਆ, ਤੁਹਾਡਾ ਹੱਲ ਕਰ ਰਹੇ ਆ, ਪਰ ਇੱਕ ਸਾਲ ਹੋ ਗਿਆ ਸਾਨੂੰ ਉਹਨਾਂ ਦੇ ਪਿੱਛੇ ਘੁੰਮਦੇ, ਇੱਕ ਵਾਰੀ ਵੀ ਹੱਲ ਨਹੀਂ ਕੀਤਾ ਗਿਆ ਸਾਡਾ। ਹਾਂਜੀ।
ਫਿਰ ਸਰਪੰਚ ਜਿਹੜੀਆਂ ਤਿੰਨ ਵੋਟਾਂ ਲੈ ਕੇ ਗਏ ਨਾ, ਇਹ ਵੀ ਜੇ ਤਿੰਨ ਸੀਟਾਂ ਲੈ ਜਾਣਗੇ ਤੇ ਆਖਿਓ, ਕਿਉਂਕਿ ਇਹ ਸਰਕਾਰ ਫਿਰ ਥੱਲੇ ਡਿੱਗੇਗੀ ਡਿੱਗੇਗੀ। ਇਹ ਜਿਹੜਾ ਹਰਭਜਨ ਸਿੰਘ ਈਟੀਓ ਸਾਡੇ ਸ਼ਹਿਰ ਦਾ ਵਾ, ਮੈਂ ਗਈ ਤਿੰਨ ਚਾਰ ਵਾਰੀ ਉਹਦੇ ਅੱਗੇ ਰੋ ਕੇ ਆਈ ਹਾਂ, ਪਰ ਉਹਨਾਂ ਨੇ ਵੀ ਸਾਡੀ ਗੱਲ ਬਿਲਕੁਲ ਨਹੀਂ ਸੁਣੀ ਤੇ ਭਗਵੰਤ ਮਾਨ ਜੀ ਨੇ ਵੀ ਨਹੀਂ ਸੁਣੀ। ਇਹਨਾਂ ਸਾਨੂੰ ਪਹਿਲੇ ਸਰਕਾਰਾਂ ਨੇ ਸਾਨੂੰ ਰੋਲ ਛੱਡਿਆ ਤੇ ਇਹਨਾਂ ਨੇ ਵੀ ਸਾਨੂੰ ਪੂਰਾ ਰੋਲ ਛੱਡਿਆ, ਤੇ ਹੁਣ ਅਸੀਂ ਕਰਕੇ ਵਿਖਾਣਾ ਜੋ ਵੀ, ਭਾਵੇਂ ਸਾਡਾ ਜਾਨ ਜਾਵੇ, ਜੋ ਮਰਜ਼ੀ ਜਾਵੇ, ਬਸ ਅਸੀਂ ਅੱਕ ਗਏ ਆ ਸਰਕਾਰਾਂ ਤੋਂ ਬਿਲਕੁਲ।
ਮੀਟਿੰਗ ਦੇ ਵਿੱਚ ਇੱਕ ਮਿੱਠੀ ਗੋਲੀ ਦੇ ਕੇ ਸਾਨੂੰ ਭੇਜ ਦਿੰਦੇ ਨੇ। ਹਰ ਮੀਟਿੰਗ ਦੇ ਵਿੱਚ ਇੱਕ ਮਿੱਠੀ ਗੋਲੀ ਦੇ ਕੇ ਸਾਨੂੰ ਭੇਜ ਦਿੰਦੇ ਨੇ। ਅਸੀਂ ਕੋਈ ਲਾਰਾ ਲੈ ਕੇ ਆਪਦੇ ਬੱਚਿਆਂ ਨੂੰ ਆ ਕੇ ਕਹਿ ਦਿੰਦੇ ਆ ਵੀ ਆਹ ਸਾਡਾ ਕੰਮ ਹੋ ਰਿਹਾ। ਬੱਚੇ ਪੁੱਛਦੇ ਨੇ, ਮੰਮਾ ਕਦੋਂ ਹੋਊਗਾ? ਥੋੜ੍ਹੇ ਚਿਰ ਨੂੰ ਹੋ ਜਾਊਗਾ ਪੁੱਤ। ਨਾਲ ਦੇ ਟੀਚਰਾਂ ਨੂੰ ਜਾ ਕੇ ਕਹਿੰਦੇ ਆ, ਥੋੜ੍ਹੇ ਚਿਰ ਨੂੰ ਹੋ ਜਾਊਗਾ। ਉਹ ਉੱਥੇ ਦੇ ਉੱਥੇ ਜਦੋਂ ਅਸੀਂ 10-5 ਦਿਨ ਹੁੰਦੇ ਨੇ, ਕੋਈ ਕੁਛ ਨਹੀਂ। ਦਫ਼ਤਰਾਂ 'ਤੇ ਜਾਂਦੇ ਹਾਂ, ਤੁਹਾਡਾ ਤਾਂ ਕੁਛ ਨਹੀਂ ਹੋ ਰਿਹਾ ਜੀ। ਫਿਰ ਸਭ ਮੀਟਿੰਗ ਮਿਲ ਜਾਂਦੀ ਆ, ਤੁਹਾਡਾ ਕੰਮ ਕਰ ਰਹੇ ਆ ਜੀ। ਸਾਨੂੰ ਤਾਂ ਪਤਾ ਨਹੀਂ ਕਿੱਥੇ ਕੰਮ ਹੋ ਰਿਹਾ ਜੀ। ਅਸੀਂ ਤਾਂ ਹੁਣ ਇਹੀ ਮੰਗ ਕਰਦੇ ਹਾਂ, ਸਾਡਾ ਕੰਮ ਕਰੋ, ਨਹੀਂ ਅਸੀਂ ਸੰਘਰਸ਼ ਤਿੱਖਾ ਕਰਾਂਗੇ। ਵੋਟਾਂ ਹੋਰ ਵੀ ਆਉਣੀਆਂ ਨੇ। ਅਸੀਂ ਤਰਲੇ ਮਿੰਨਤਾਂ ਕਰਕੇ ਨਾਲ ਦੇ ਸਾਥੀਆਂ ਤੋਂ ਵੋਟਾਂ ਪਵਾਈਆਂ ਨੇ ਜੀ।
ਅਸੀਂ ਹਰ ਸ਼ਹਿਰ ਦੇ ਵਿੱਚ ਜਾ ਕੇ 15 ਅਗਸਤ ਨੂੰ ਇਹਨਾਂ ਦਾ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਾਂਗੇ।
ਅਸੀਂ ਨਾ ਸਮਾਰ ਕੇ ਜਲੂਸ ਕੱਢਾਂਗੇ ਸਰਕਾਰ ਦਾ ਜੀ। ਅਸੀਂ ਕਿਸੇ ਇੱਕ ਵੀ ਵੋਟ ਸਾਡੇ ਸਾਥੀਆਂ ਦੀ ਤਾਂ ਪੈਣ ਦਿੰਦੇ ਨਹੀਂ, ਹੋਰ ਸਾਨੂੰ ਪਤਾ ਨਹੀਂ।
ਕੋਈ ਵੀ ਮੰਤਰੀ ਅਸੀਂ ਜਾਣ ਨਹੀਂ ਦੇਣਾ ਇੱਦਾਂ ਇਹਨਾਂ ਨੂੰ।
ਅਸੀਂ ਮਿੰਨਤਾਂ ਤਰਲੇ ਕਰ ਕਰਕੇ ਨਾਲ ਦੇ ਸਾਥੀਆਂ ਦੇ ਵੋਟਾਂ, ਰਿਸ਼ਤੇਦਾਰਾਂ ਨੂੰ ਫੋਨ ਕਰ ਕਰਕੇ ਅਸੀਂ ਵੋਟਾਂ ਵੀ ਇਸ ਵਾਰ ਝਾੜੂ ਨੂੰ ਜਿਤਾ ਦਿਓ, ਸਾਡਾ ਕੰਮ ਹੋ ਜਾਊਗਾ, ਇਸ ਵਾਰ ਝਾੜੂ ਨੂੰ ਜਿਤਾ ਦਿਓ, ਸਾਡਾ ਕੰਮ ਹੋ ਜਾਊਗਾ। ਵੀ ਝਾੜੂ ਇੰਨਾ ਗੰਦਾ ਨਿਕਲੂਗਾ, ਅਸੀਂ ਤਾਂ ਸੋਚਿਆ ਵੀ ਨਹੀਂ ਸੀਗਾ ਜੀ।
ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਮੰਤਰੀਆਂ ਦੇ ਟੱਚ ਵਿੱਚ ਹਨ, ਮੀਟਿੰਗਾਂ ਮਿਲੀਆਂ, ਮੀਟਿੰਗਾਂ ਕੀਤੀਆਂ, ਲੇਕਿਨ ਮੀਟਿੰਗਾਂ ਹਨ ਜੋ ਬੇਸਿੱਟਾ ਰਹੀਆਂ।
ਮੁੱਖ ਮੰਤਰੀ ਜੋ ਅਰਵਿੰਦ ਕੇਜਰੀਵਾਲ ਜੀ ਹਨ, ਜੋ ਦਿੱਲੀ ਦੇ ਮੁੱਖ ਮੰਤਰੀ ਹਨ, ਉਹ ਵੀ ਇਹਨਾਂ ਨੂੰ ਮੋਹਾਲੀ ਧਰਨੇ ਮਿਲ ਕੇ ਆਏ ਸਨ ਤੇ ਭਰੋਸਾ ਦੇ ਕੇ ਆਏ ਸਨ ਕਿ ਇਹਨਾਂ ਦਾ ਕੰਮ ਕਰ ਦਿੱਤਾ ਜਾਵੇਗਾ, ਲੇਕਿਨ ਇਹਨਾਂ ਦੀਆਂ ਮੰਗਾਂ ਪੂਰੀਆਂ ਹੋਈਆਂ। 157 ਅਧਿਆਪਕਾਂ ਨੂੰ ਕੱਚੇ ਛੱਡ ਦਿੱਤਾ ਗਿਆ ਹੈ, ਜਿਸ ਕਾਰਨ ਅੱਜ ਇਹ ਇੱਥੇ ਆ ਕੇ ਧਰਨਾ ਦੇ ਰਹੇ ਹਨ ਤੇ ਕੁਝ ਟੀਚਰ ਵਿੱਚ ਰੋ ਵੀ ਪਏ, ਭਾਵੁਕ ਵੀ ਹੋਏ ਹਨ, ਕਿਉਂਕਿ 6000 ਵਿੱਚ ਗੁਜ਼ਾਰਾ ਕਰਨਾ ਬੜਾ ਔਖਾ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਵੱਲ ਕਦੋਂ ਧਿਆਨ ਦਿੰਦੀ ਹੈ ਤੇ ਇਹਨਾਂ ਟੀਚਰਾਂ ਨੂੰ ਕਦੋਂ ਪੱਕਾ ਕਰਦੇ, ਇਹਨਾਂ ਦੀਆਂ ਮੰਗਾਂ ਕਦੋਂ ਪੂਰੀਆਂ ਕਰਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।